ਗੁਰਾਇਆ ਸ਼ਹਿਰ ਵਿੱਚ ਉਸ ਵੇਲੇ ਸਨਸਨੀ ਵਾਲਾ ਮਾਹੌਲ ਬਣ ਗਿਆ, ਜਦੋਂ ਇੱਕ ਪ੍ਰਵਾਸੀ ਵਿਅਕਤੀ ਵੱਲੋਂ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਥਾਣਾ ਗੁਰਾਇਆ ਦੇ ਏਐਸਆਈ ਸੁਰਿੰਦਰ ਮੋਹਨ ਨੇ ਦੱਸਿਆ ਕਿ ਸ਼ਹਿਰ ਗੁਰਾਇਆ ਦੀ ਦਿਲਬਾਗ ਕਲੋਨੀ ਵਿੱਚ ਇੱਕ ਪ੍ਰਵਾਸੀ ਵਿਅਕਤੀ, ਜਿਸ ਦੀ ਪਹਿਚਾਣ ਸੁਮਿਤ ਵਜੋਂ ਹੋਈ ਹੈ, ਉਸ ਦੀ ਉਮਰ ਕਰੀਬ ਇੱਕੀ ਸਾਲ ਹੈ, ਜੋ ਕਿ ਇੱਕ ਮਹੀਨੇ ਤੋਂ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ ਅਤੇ ਨਿੱਜੀ ਟੋਕੇ ਦੀ ਫੈਕਟਰੀ ਵਿੱਚ ਚੌਂਕੀਦਾਰੀ ਦਾ ਕੰਮ ਕਰਦਾ ਸੀ ਅਤੇ ਦਿਮਾਗੀ ਪਰੇਸ਼ਾਨੀ ਹੋਣ ਕਾਰਨ ਉਸ ਨੇ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਉਧਰ ਦੂਜੇ ਪਾਸੇ ਜਦੋਂ ਦਿਲਬਾਗ ਕਲੋਨੀ ਦੇ ਵਾਸੀ ਦਰਸ਼ਨ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਸ ਨੇ ਦੱਸਿਆ ਕਿ ਜਦੋਂ ਉਹ ਮੰਡੀ ਤੋਂ ਆਪਣੇ ਘਰ ਆਇਆ ਤਾਂ ਪਤਾ ਲੱਗਾ ਕਿ ਇੱਕ ਪ੍ਰਵਾਸੀ ਵਿਅਕਤੀ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਅਤੇ ਮੌਕੇ ਤੇ ਪ੍ਰਸ਼ਾਸਨ ਨੇ ਆ ਕੇ ਮ੍ਰਿਤਕ ਦੇਹ ਨੂੰ ਉਤਾਰ ਕੇ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਭੇਜ ਦਿੱਤਾ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਕਿਹੜੀ ਕਲੋਨੀ 'ਚ ਰਹਿੰਦੇ ਸਰ?
ਦਿਲਬਾਗ ਕਲੋਨੀ।
ਸਰ, ਕੀ ਹਾਦਸਾ ਹੋਇਆ?
ਹਾਦਸਾ ਤਾਂ ਦੇਖੋ ਜੀ, ਮੁੰਡੇ ਨੂੰ ਮਹੀਨਾ ਹੋ ਗਿਆ ਰਹਿੰਦੇ ਨੂੰ ਤੇ ਅਮਿਤ ਇਹਦਾ ਨਾਂ ਆ, ਪਤਾ ਨਹੀਂ ਕੀ ਹੋਇਆ, ਹੁਣ ਫਾਂਸੀ ਲੈ ਲਈ ਆ, ਮਰ ਗਿਆ ਉਹ।
ਕਿਹਨਾਂ ਦੇ ਮਕਾਨ 'ਚ ਰਹਿੰਦੇ?
ਮਿੱਠੂ ਦੇ ਮਕਾਨ 'ਚ ਰਹਿੰਦਾ ਜੀ।
ਇਹ ਕਿੰਨਾ ਪਰਿਵਾਰ ਮੈਂਬਰ ਦੇ ਨਾਲ ਸੀ?
ਨਹੀਂ, ਇਕੱਲਾ ਹੀ ਰਹਿੰਦਾ ਸੀ।
ਕੋਈ ਲੜਾਈ ਝਗੜਾ ਕਿਸੇ ਨਾਲ?
ਨਹੀਂ, ਨਹੀਂ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਯਾਰ ਜੀ, ਇਕੱਲਾ ਹੀ ਰਹਿੰਦਾ ਸੀ।
ਪ੍ਰਸ਼ਾਸਨ ਆ ਗਿਆ ਮੌਕੇ ਤੇ?
ਹਾਂ ਜੀ, ਹਾਂ ਜੀ, ਮੌਕੇ ਤੇ ਆਏ।
ਤੇ ਉਹਦੀ ਬੋਡੀ ਲਈ ਹੁਣ?
ਉਹ ਲੈ ਗਏ ਜੀ, ਬਹੁਤ ਫਿਲੌਰ ਨੂੰ ਲੈ ਗਏ।
ਠੀਕ।
ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਸਾਨੂੰ ਤਾਂ ਮੈਂ ਮੈਂ ਤਾਂ ਮੰਡੀ ਤੋਂ ਆਇਆ ਸੀ ਸਾਢੇ ਕੁ ਸੱਤ ਵਜੇ, ਬਾਅਦ 'ਚ ਮੈਨੂੰ ਬੁੜੀਆਂ ਪਤਾ ਲੱਗਾ ਵੀ ਬੰਦਾ ਮਰ ਗਿਆ।
ਹਾਂਜੀ ਸਰ, ਤੁਸੀਂ ਦਿਲਬਾਗ ਕਲੋਨੀ ਚ ਆਏ ਆ, ਕੀ ਸਾਰਾ ਮਸਲਾ?
ਇੱਥੇ ਇਨਫੋਰਮੇਸ਼ਨ ਆਈ ਕੋਈ ਅੱਠ ਵਜੇ ਦੇ ਸਮਥਿੰਗ, ਇੱਕ ਨੌਜਵਾਨ ਸੁਮਿਤ ਸਨ of Shiv Kumar, Sitapur U P ਦਾ ਰਹਿਣ ਵਾਲਾ ਤੇ ਇੱਥੇ ਕੰਮ ਕਾਰ ਕਰਦੇ, ਪ੍ਰਵਾਸੀ ਮਜ਼ਦੂਰ ਆ। ਪਤਾ ਲੱਗਿਆ ਸੀ ਵੀ ਫੋਨ ਤੇ ਵਧੀਆ ਵੀ ਇੱਥੇ ਇਹਨੇ ਸੁਸਾਈਡ ਕਰ ਲਿਆ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਦੇਖਣ ਨੂੰ ਕੋਈ ਚੌਵੀ ਬਾਈ ਚੌਵੀ ਦਸ ਸਾਲ ਦਾ ਲੱਗਦਾ ਨੌਜਵਾਨ ਹੈਗਾ ਥੋੜਾ। ਰੱਬ ਜਾਣੇ ਕੀ ਗੱਲਬਾਤ ਹੋਈ ਹੋਗੀ, ਸੁਸਾਈਡ ਕਰ ਲਿਆ ਬੰਦੇ ਨੇ।
ਕੋਈ ਲੜਾਈ ਝਗੜਾ ਜਾਂ ਕੋਈ?
ਇਹ ਹੁਣ ਜਿਹੜੀ ਡੈੱਡ ਬੋਡੀ ਲੈ ਕੇ ਸਿਵਲ ਹਸਪੀਟਲ ਪਹੁੰਚ ਦਿੱਤੀ, ਇਹਦੇ ਘਰ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ ਹੈ, ਉਹ ਜਿੱਦਾਂ ਕਹਿਣਗੇ ਫਿਰ ਐਂ ਤੇ ਗੱਲਬਾਤ ਹੋਊਗੀ, ਜੋ ਵੀ ਹੋਊਗਾ ਜੀ, ਕੀ ਕਹਿੰਦੇ ਕੀ ਕਰਾਉਂਦੇ ਆ।
ਤੇ ਹੁਣ ਸਰ ਇਹਦੀ ਡੈੱਡ ਬੋਡੀ ਨੂੰ ਕਿੱਥੇ ਲੈ ਆ ਰਹੇ?
ਸਿਵਲ ਹਸਪਤਾਲ ਫਿਲੌਰ, ਉੱਥੇ ਜਮ੍ਹਾਂ ਕਰਵਾਤੀ ਹੈ। ਸਵੇਰੇ ਪੋਸਟਮਾਰਟਮ ਕਰਵਾਇਆ ਜਾਊਗਾ ਤੇ ਬਾਕੀ ਜੋ ਫੈਕਟ ਸਾਹਮਣੇ ਆਉਣਗੇ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਗੁਰਾਇਆ ਸ਼ਹਿਰ ਵਿੱਚ ਉਸ ਵੇਲੇ ਸਨਸਨੀ ਵਾਲਾ ਮਾਹੌਲ ਬਣ ਗਿਆ, ਜਦੋਂ ਇੱਕ ਪ੍ਰਵਾਸੀ ਵਿਅਕਤੀ ਵੱਲੋਂ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਥਾਣਾ ਗੁਰਾਇਆ ਦੇ ਏਐਸਆਈ ਸੁਰਿੰਦਰ ਮੋਹਨ ਨੇ ਦੱਸਿਆ ਕਿ ਸ਼ਹਿਰ ਗੁਰਾਇਆ ਦੀ ਦਿਲਬਾਗ ਕਲੋਨੀ ਵਿੱਚ ਇੱਕ ਪ੍ਰਵਾਸੀ ਵਿਅਕਤੀ, ਜਿਸ ਦੀ ਪਹਿਚਾਣ ਸੁਮਿਤ ਵਜੋਂ ਹੋਈ ਹੈ, ਉਸ ਦੀ ਉਮਰ ਕਰੀਬ ਇੱਕੀ ਸਾਲ ਹੈ, ਜੋ ਕਿ ਇੱਕ ਮਹੀਨੇ ਤੋਂ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ ਅਤੇ ਨਿੱਜੀ ਟੋਕੇ ਦੀ ਫੈਕਟਰੀ ਵਿੱਚ ਚੌਂਕੀਦਾਰੀ ਦਾ ਕੰਮ ਕਰਦਾ ਸੀ ਅਤੇ ਦਿਮਾਗੀ ਪਰੇਸ਼ਾਨੀ ਹੋਣ ਕਾਰਨ ਉਸ ਨੇ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਉਧਰ ਦੂਜੇ ਪਾਸੇ ਜਦੋਂ ਦਿਲਬਾਗ ਕਲੋਨੀ ਦੇ ਵਾਸੀ ਦਰਸ਼ਨ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਸ ਨੇ ਦੱਸਿਆ ਕਿ ਜਦੋਂ ਉਹ ਮੰਡੀ ਤੋਂ ਆਪਣੇ ਘਰ ਆਇਆ ਤਾਂ ਪਤਾ ਲੱਗਾ ਕਿ ਇੱਕ ਪ੍ਰਵਾਸੀ ਵਿਅਕਤੀ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਅਤੇ ਮੌਕੇ ਤੇ ਪ੍ਰਸ਼ਾਸਨ ਨੇ ਆ ਕੇ ਮ੍ਰਿਤਕ ਦੇਹ ਨੂੰ ਉਤਾਰ ਕੇ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਭੇਜ ਦਿੱਤਾ।